ਕੁਲੀ ਕੁਲੀ ਪੁਕਾਰਦਾ ਜੱਗ ਸਾਰਾ ਤੇ ਸਾਡਾ ਝੁੱਲਦਾ ਕਿਤੇ ਨਿਸ਼ਾਨ ਕਿਉਂ ਨਹੀਂ? ਇਹ ਢਾਈ ਟੋਟਰੂ ਖਾ ਗਏ ਖੇਤ ਸਾਡਾ, ਹਿੰਦੁਸਤਾਨ ਦਾ ਕੋਈ ਕਿਸਾਨ ਕਿਉਂ ਨਹੀਂ? ਲਾਇਆ ਮਾਮਲਾ ਚੱਕੀਆਂ ਚਰਖਿਆਂ ਨੂੰ, ਕੀਤੀ ਤੁਸਾਂ ਨੇ ਬੰਦ ਜ਼ਬਾਨ ਕਾਹਨੂੰ? ਛੇਤੀ ਮਿਲ ਬੈਠੋ ਹਿੰਦੂ ਮੁਸਲਮਾਨੋ, ਤੁਸੀਂ ਬੈਠੇ ਹੋ ਵਿੱਚ ਅਣਜੋੜ ਕਾਹਨੂੰ? ਗਦਰੀ ਬਾਬਿਆਂ ਸੈਕਰਾਮੈਂਟੋ ਦੀ ਇਸ ਧਰਤੀ ਤੇ ਹਿੰਦੁਸਤਾਨ ਨੂੰ ਆਜ਼ਾਦ ਕਰਾਉਣ ਲਈ ਗਦਰ ਅਖਬਾਰ ਵਿੱਚ ਐਲਾਨੇ ਜੰਗ ਛਾਪ ਇਸੇ ਹੀ ਧਰਤੀ ਦੇ ਉੱਤੇ ਇਕੱਠ ਕਰਕੇ ਉਹਨਾਂ ਨੇ ਹਿੰਦੁਸਤਾਨ ਵੱਲ ਵਹੀਰਾਂ ਪਾਈਆਂ ਤੇ ਬਰਤਾਨਵੀ ਸਾਮਰਾਜ ਦੀਆਂ ਸੰਗੀਨਾਂ, ਉਹਨਾਂ ਦੀਆਂ ਬੰਦੂਕਾਂ, ਫਾਂਸੀਆਂ ਦੇ ਰੱਸੇ ਆਪਣੇ ਗਲਾਂ ਵਿੱਚ ਪਵਾਏ ਤਾਂ ਕਿ ਦੇਸ਼ ਵਾਸੀਆਂ ਦੇ ਗਲੋਂ ਗੁਲਾਮੀ ਦਾ ਜੂਲਾ ਲਹਿ ਜਾਵੇ। ਖੂਨ ਦੇ ਮਹਿੰਗੇ ਮੁੱਲ ਆਜ਼ਾਦੀ ਆਈ। ਅੰਗਰੇਜ਼ ਪ੍ਰਸਤਾਂ ਗਿਰਗਟ ਵਾਂਗ ਰੰਗ ਬਦਲੇ ਤੇ ਸਰਕਾਰੀ ਕੁਰਸੀਆਂ ਨੂੰ ਜੱਫਾ ਪਾ ਕੇ ਪਹਿਲਾਂ ਜਿੱਥੇ ਗੋਰੇ ਲੁੱਟਦੇ ਸੀ, ਉਹਨਾਂ ਨੇ ਲੁੱਟਣਾ ਸ਼ੁਰੂ ਕਰ ਦਿੱਤਾ। ਗਦਰੀ ਬਾਬਿਆਂ ਦੀਆਂ ਕੀਤੀਆਂ ਹੋਈਆਂ ਕੁਰਬਾਨੀਆਂ ਤੇ ਉਹਨਾਂ ਦੇ ਸ਼ਾਨਾਂ ਮੱਤੇ ਇਤਿਹਾਸ ਤੇ ਧੂੜਾਂ ਜੰਮ ਗਈਆਂ। ਅੱਜ ਤੋਂ ਕੋਈ 25-26 ਸਾਲ ਪਹਿਲਾਂ ਅਸੀਂ ਇਹ ਉਪਰਾਲਾ ਕੀਤਾ ਕਿ ਉਹਨਾਂ ਦੇ ਸ਼ਾਨਾਂ ਮੱਤੀ ਇਤਿਹਾਸ ਦੇ ਖਿਲਰੇ ਹੋਏ ਵਰਕੇ ਇਕੱਠੇ ਕਰਕੇ ਪ੍ਰੋਫੈਸਰ Malawi Muhammad Barkat Ullah, ਜਿਹੜੇ ਉਸ ਵਕਤ ਹਿੰਦੁਸਤਾਨ ਦੀ ਗਦਰ ਪਾਰਟੀ ਦੇ ਵਾਈਸ ਪ੍ਰੈਜ਼ੀਡੈਂਟ ਸੀ ਤੇ ਭਾਈ ਭਗਵਾਨ ਸਿੰਘ ਪ੍ਰੈਜ਼ੀਡੈਂਟ ਸੀਗੇ, ਉਹਨਾਂ ਦੀ ਮੌਤ ਵੀ ਸਾਨ ਫਰਾਂਸਿਸਕੋ ਦੇ ਹਸਪਤਾਲ ਵਿੱਚ ਹੋਈ ਤੇ ਸੈਕਰਾਮੈਂਟੋ ਦੀ ਧਰਤੀ ਦੇ ਵਿੱਚ ਉਹਨਾਂ ਨੂੰ ਅੰਤਮ ਵਿਦਾਇਗੀ ਸਿੱਖਾਂ, ਹਿੰਦੂਆਂ ਤੇ ਮੁਸਲਮਾਨਾਂ ਨੇ ਆਪਣੇ ਸਾਂਝੀਆਂ ਸ਼ਰਧਾਂਜਲੀਆਂ ਨਾਲ ਦਿੱਤੀ। ਜਦੋਂ ਉਹਨਾਂ ਦੀ ਅਸੀਂ ਕਬਰ ਲੱਭੀ ਤਾਂ ਅਸੀਂ ਵੀ ਉਦੋਂ ਹਿੰਦੂਆਂ, ਸਿੱਖਾਂ ਤੇ ਮੁਸਲਮਾਨਾਂ ਨੇ ਆਪਣੀਆਂ ਸਾਂਝੀਆਂ ਸ਼ਰਧਾਂਜਲੀਆਂ ਦੇ ਨਾਲ ਉਹਨਾਂ ਦਾ ਉੱਥੇ ਦਿਨ ਮਨਾਇਆ, ਉਹਨਾਂ ਨੂੰ ਸ਼ਰਧਾਂਜਲੀ ਸਮਾਰੋਹ ਕੀਤਾ ਤੇ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ। ਅਸੀਂ ਹਰ ਸਾਲ ਦੀ ਤਰ੍ਹਾਂ ਆਪਣਾ ਮੇਲਾ ਸ਼ੁਰੂ ਕਰਨ ਤੋਂ ਪਹਿਲਾਂ ਇਹ ਪਾਕ ਪਵਿੱਤਰ ਗਦਰ ਸੰਗਰਾਮ ਦਾ ਉਹ ਝੰਡਾ, ਜਿਨ੍ਹਾਂ ਨੂੰ ਉਹਨਾਂ ਨੇ ਆਪਣੇ ਹੱਥ ਵਿੱਚ ਲੈ ਕੇ ਕੁਰਬਾਨੀਆਂ ਦੀਆਂ, ਸ਼ਹਾਦਤਾਂ ਦੀਆਂ ਉਹਨਾਂ ਨੇ ਝੜੀਆਂ ਲਾ ਦਿੱਤੀਆਂ, ਇਸ ਮੇਲੇ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਇਸ ਪਾਕ ਪਵਿੱਤਰ ਝੰਡੇ ਨੂੰ ਝੁਲਾਇਆ ਜਾਂਦਾ। ਪਰ ਸਾਨੂੰ ਫਖਰ ਆ ਹੱਲੇ ਤੱਕ ਕਿ ਹੱਲੇ ਤੱਕ ਅਸੀਂ ਕਦੀ ਵੀ ਕੋਈ ਮੰਤਰੀ ਸੰਤਰੀ ਹੋਵੇ ਜਾਂ ਕੋਈ ਅੜਾ MLA ਹੋਵੇ, ਅਸੀਂ ਇਸ ਪਾਕ ਪਵਿੱਤਰ ਝੰਡੇ ਨੂੰ ਉਹਨਾਂ ਲੋਕਾਂ ਦੇ ਹੱਥ ਨਹੀਂ ਲੱਗਣ ਦਿੱਤੇ, ਸਿਵਾਏ ਗਦਰੀ ਬਾਬਿਆਂ ਦੇ ਪੁੱਤ ਪੋਤੇ ਜਿੱਥੇ ਵੀ ਸੀ ਉਹਨਾਂ ਨੂੰ ਲੱਭ ਲੁਭਾ ਕੇ ਇਸ ਪਾਕ ਪਵਿੱਤਰ ਝੰਡੇ ਨੂੰ ਉਹਨਾਂ ਦੇ ਹੱਥੋਂ ਝੁਲਾਇਆ। ਤੇ ਅੱਜ ਮੈਨੂੰ ਫਖਰ ਆ, ਮੇਰੀ ਜਥੇਬੰਦੀ ਨੂੰ ਇਹ ਫਖਰ ਆ ਇਸ ਗੱਲ ਦਾ ਕਿ ਗਦਰ ਸੰਗਰਾਮ ਦਾ ਉਹ ਯੋਧਾ ਬਾਬਾ ਨਿਰੰਜਨ ਸਿੰਘ ਪੰਡੋਰੀ, ਉਹਨਾਂ ਦਾ ਬੇਟਾ ਪੋਤਰਾ ਉਹਨਾਂ ਦਾ ਸਰਦਾਰ ਮਨਜੀਤ ਸਿੰਘ ਢਿੱਲੋਂ ਅੱਜ ਸਾਡੇ ਵਿੱਚ ਆ, ਕੈਨੇਡਾ ਤੋਂ ਆਏ ਤੇ ਗਦਰ ਸੰਗਰਾਮ ਦੇ ਉਸ ਝੰਡੇ ਨੂੰ ਜਿਹੜਾ ਕਿਸੇ ਵੇਲੇ ਉਹਨਾਂ ਦੇ ਬਾਬੇ ਨੇ ਆਪ ਹੱਥੀਂ ਫੜਿਆ ਸੀ ਹਿੰਦੁਸਤਾਨ ਦੀ ਆਜ਼ਾਦੀ ਲਈ, ਤੇ ਅੱਜ ਉਸੇ ਝੰਡੇ ਨੂੰ ਲਹਿਰਾ ਕੇ ਸਾਡੇ ਮੇਲੇ ਦੀ ਸ਼ੁਰੂਆਤ ਕਰਨਗੇ ਮਨਜੀਤ ਸਿੰਘ ਜੀ ਢਿੱਲੋਂ। ਤੇ ਨਾਲ ਹੀ ਬਿੰਦਰਾ ਜੀ ਮੈਨੂੰ ਕਹਿੰਦੇ ਕਿ ਦੱਸ ਦਿਓ ਇਹ ਨੌਜਵਾਨ ਦੀ ਉਮਰ ਕਿੰਨੀ ਆ। ਇਸ ਨੌਜਵਾਨ ਦੀ ਉਮਰ ਹੈ ਜੀ 95 ਸਾਲ।
ਤੇ ਇੱਥੋਂ ਫੜੋ, ਆ ਮੈਨੂੰ ਇਹ ਚਲੋ, ਆਹ ਤੇ ਖਿੱਚ ਦਿਓ ਦੋਨੇ ਰੱਸੀਆਂ, ਦੋਨੇ ਇਕੱਠੀਆਂ ਇਕੱਠੀਆਂ।
ਤੇ ਸਾਰਿਆਂ ਨੂੰ ਬੇਨਤੀ, ਅੰਦਰ ਚਲੋ, ਨਾਲੇ ਚਾਹ ਪਾਣੀ
ਤੇ ਮੈਂ ਹੁਣ ਸਾਰਿਆਂ ਨੂੰ ਬੇਨਤੀ ਕਰਦਾ ਕਿ ਅਸੀਂ ਮੇਲੇ ਦੀ ਸ਼ੁਰੂਆਤ ਕਰਾਂਗੇ, ਸਾਰੇ ਜਣੇ ਹਾਲ 'ਚ ਚਲੇ ਜਾਣ।
ਸ਼ੁਰੂ ਕਰਨ ਲੱਗੇ।
ਜੇ ਚਾਹ ਪਾਣੀ ਕਿਸੇ ਨੇ ਪੀਣਾ, ਪ੍ਰਸ਼ਾਦਾ ਛਕਣਾ, ਉਹ ਵੀ ਛਕ ਲੈਣ ਤੇ ਉਸ ਤੋਂ ਬਾਅਦ ਅਸੀਂ ਆਪਣੇ ਅਗਾਂਹ ਮੇਲੇ ਦੀ ਅਗਲੀ ਕਾਰਵਾਈ ਸ਼ੁਰੂ ਕਰਾਂਗੇ। ਮਿਹਰਬਾਨੀ, ਧੰਨਵਾਦ।